ਦੇਸ਼ ਦੇ ਵਿੱਚੋਂ ਦਿਨੋਂ ਦਿਨ ਕਿਉਂ ਬੱਚੀਆਂ ਨੂੰ ਗਾਇਬ ਕੀਤਾ ਜਾ ਰਿਹਾ ਹੈ? ਅਕਸਰ ਉਹ ਬੱਚੀਆਂ ਗਲੀ ਮੁਹੱਲੇ ਦੇ ਵਿੱਚ ਖੇਡਦੀਆਂ ਇੱਕਦਮ ਗਾਇਬ ਕਿਉਂ ਹੋ ਜਾਂਦੀਆਂ ਨੇ? ਆਖਰ ਕਾਰਨ ਕੀ ਹੈ ਕਿ ਲੋਕ ਇਹਨਾਂ ਬੱਚੀਆਂ ਨੂੰ ਜਦੋਂ ਚੁੱਕ ਲੈਂਦੇ ਨੇ, ਕਿਡਨੈਪ ਕਰ ਲੈਂਦੇ ਨੇ, ਤੇ ਉਸ ਤੋਂ ਬਾਅਦ ਇਹਨਾਂ ਬੱਚੀਆਂ ਨੂੰ ਕਿਸ ਕੰਮਕਾਰ ਤੇ ਲਾਉਂਦੇ ਨੇ? ਤੁਸੀਂ POSU-NAMA ਚੈਨਲ ਵੇਖ ਰਹੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਏ ਦਿਨ ਛੋਟੀਆਂ-ਛੋਟੀਆਂ ਬੱਚੀਆਂ ਨੂੰ ਕਿਡਨੈਪ ਕੀਤਾ ਜਾਂਦਾ ਹੈ। ਆਏ ਦਿਨ ਛੋਟੀਆਂ ਬੱਚੀਆਂ ਤੋਂ ਇਲਾਵਾ ਹੁਣ ਕੁਝ ਇੱਕ ਵੱਡੀਆਂ ਬੱਚੀਆਂ ਵੀ ਨੇ ਜਿਨ੍ਹਾਂ ਨੂੰ ਕਿਡਨੈਪ ਕੀਤਾ ਜਾਂਦਾ ਹੈ, ਔਰ ਕਿਤੇ ਨਾ ਕਿਤੇ ਪੁਲਿਸ ਜਿਹੜੀ ਹੈ ਉਸ ਦੀ ਮੁਸ਼ਤੈਦੀ ਦੇ ਨਾਲ ਬਕਾਇਦਾ ਤੌਰ ਤੇ ਉਹ ਦਰਿੰਦਿਆਂ ਨੂੰ ਪਕੜਿਆ ਵੀ ਜਾਂਦਾ ਹੈ ਜਿਨ੍ਹਾਂ ਨੇ ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਹੁੰਦਾ ਹੈ। ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾਂਦੀ ਹੈ। ਲੇਕਿਨ ਸਵਾਲ ਇਹ ਹੈ ਕਿ ਪਹੁੰਚ ਜਦੋਂ ਕੀਤੀ ਜਾਂਦੀ ਹੈ ਤਾਂ ਉਸ ਦਾ ਰਿਜ਼ਲਟ ਜਿਹੜਾ ਹੈ, ਕੜੀ ਦਰ ਕੜੀ ਉਹ ਬੱਚੀਆਂ ਕਿਹਨਾਂ ਦੇ ਹੁਕਮ ਤੇ ਕਿਡਨੈਪ ਕੀਤੀਆਂ ਜਾਂਦੀਆਂ ਨੇ ਔਰ ਉਸ ਦੀ ਸਾਰੀ ਬੈਕਗ੍ਰਾਉਂਡ ਕੀ ਹੁੰਦੀ ਹੈ, ਉਹ ਲੋਕਾਂ ਦੇ ਸਾਹਮਣੇ ਪੇਸ਼ ਨਹੀਂ ਆਉਂਦੀ। ਬੰਦਾ ਫੜ ਲਿਆ, ਉਸ ਨੂੰ ਕਿਸੇ ਨੇ 5-4 ਲੱਖ ਰੁਪਈਆ ਦਿੱਤਾ ਹੈ, ਬੱਚੀ ਉਹਨਾਂ ਨੇ ਗਾਇਬ ਕੀਤੀ, ਚਲੋ ਜੀ ਕਰਕੇ ਉਹ ਲੈ ਗਿਆ। ਲੇਕਿਨ ਜਦੋਂ ਪਕੜਿਆ ਜਾਂਦਾ ਹੈ ਤਾਂ ਉਸ ਦੀ ਮਤਲਬ ਪਤਾ ਲੱਗਣਾ ਚਾਹੀਦਾ ਕਿ ਇਸ ਨੇ ਕਿਹਨਾਂ ਦੇ ਇਸ਼ਾਰਿਆਂ ਤੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ। ਦੋਸਤੋ, ਬੜੇ ਦੁੱਖ ਦੀ ਗੱਲ ਹੈ ਕਿ ਅਕਸਰ ਆਪਾਂ ਚੌਂਕਾਂ ਦੇ ਉੱਪਰ ਵੇਖਦੇ ਹਾਂ ਕਿ ਧੁੱਪ, ਕੜਕਦੀ ਧੁੱਪ ਦੇ ਵਿੱਚ ਵੀ ਬਹੁਤ ਸਾਰੀਆਂ ਔਰਤਾਂ ਦੇ, ਮਤਲਬ ਕਹਿ ਸਕਦੇ ਹਾਂ ਕਿ ਗੋਦੀ ਦੇ ਵਿੱਚ ਛੋਟੇ-ਛੋਟੇ ਬੱਚੇ ਹੁੰਦੇ ਨੇ ਔਰ ਉਹਨਾਂ ਬੱਚਿਆਂ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਕਿ ਇਹਨਾਂ ਦੇ ਬੱਚੇ ਹੈ, ਉਹ ਕਿੱਥੋਂ ਆਏ ਨੇ, ਕੌਣ ਨੇ, ਹੈ। ਉਹਨਾਂ ਦੀ ਬੈਕਗ੍ਰਾਉਂਡ ਜਿੰਨਾ ਚਿਰ ਐਡਮਿਨਿਸਟ੍ਰੇਸ਼ਨ ਵੇਖਦਾ ਨਹੀਂ ਹੈ, ਉਹ ਕਿੱਥੋਂ ਆਏ ਨੇ, ਕਿਵੇਂ ਆਏ ਨੇ ਔਰ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਨੇ, ਤਾਂ ਬੱਚੇ ਜਿਹੜੇ ਆ ਉਹ ਕਦੇ ਵੀ ਗਾਇਬ ਹੋਣੋਂ ਨਹੀਂ ਰੁਕਣਗੇ। ਸੋ ਦੋਸਤੋ, ਗੱਲ ਇਹੀ ਹੈ ਕਿ ਦੇਖੋ, ਮਾਂ-ਬਾਪ ਦੀਆਂ ਨਜ਼ਰਾਂ ਵਿੱਚ ਵੀ ਬੱਚੇ ਖੇਡਦੇ ਨੇ ਔਰ ਕੁਝ ਇੱਕ ਬੱਚੇ ਨੇ ਉਹ ਸੜਕਾਂ ਦੇ ਵਿੱਚ ਸ਼ਰੇਆਮ ਜਿਹੜੇ ਨੇ, ਮਾਂ-ਬਾਪ ਨੂੰ ਵੀ ਸੁੱਧ ਨਹੀਂ ਰਹਿੰਦੀ, ਉਹ ਵੀ ਮੋਬਾਈਲਾਂ ਵਿੱਚ ਇੰਨੇ ਵਿਅਸਤ ਰਹਿੰਦੇ ਨੇ ਕਿ ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ ਕਿ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਉਹ ਆਪਣੇ ਮੋਬਾਈਲਾਂ 'ਚ ਮਸਤ ਰਹਿੰਦੇ ਆ ਔਰ ਹਾਦਸਾ ਜਿਹੜਾ ਹੈ ਉਹ ਵਾਪਰ ਜਾਂਦਾ ਹੈ। ਅੱਜ ਮੈਂ ਇੱਕ ਖਬਰ ਪੜ੍ਹ ਰਿਹਾ ਸੀ ਅਖਬਾਰ ਤੋਂ, ਜਗਬਾਣੀ ਅਖਬਾਰ ਤੇ, ਕਿ ਗੋਰਖਪੁਰ ਜੋ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਉੱਥੇ ਇੱਕ ਬੱਚੀ ਅਗਵਾ ਕੀਤੀ ਗਈ। ਬੱਚੀ ਦੀ ਤਲਾਸ਼ ਦੇ ਵਿੱਚ ਪਿਤਾ ਵੀ ਲਾਪਤਾ ਹੋ ਗਿਆ। ਬੱਚੀ ਨੂੰ ਲੱਭਦਾ ਲੱਭਦਾ ਪਿਤਾ ਵੀ ਜਿਹੜਾ ਹੈ ਉਹ ਲਾਪਤਾ ਹੋ ਗਿਆ। ਉਸ ਨੂੰ ਪਤਾ ਹੀ ਨਹੀਂ ਕਿ ਉਸ ਦਾ ਪਿਤਾ ਕਿੱਥੇ ਹੈ। ਤੁਸੀਂ ਦੱਸੋ, ਕਿਸ ਤਰ੍ਹਾਂ ਦੀ ਸ਼ੱਕ ਜਿਹੜੀ ਹੈ ਉਹ ਜਤਾਈ ਜਾਂਦੀ ਹੈ, ਕੀ ਗੜਬੜ ਹੋ ਸਕਦੀ ਹੈ? ਸੋ ਇਸ ਕਰਕੇ ਜਿੰਨਾ ਚਿਰ ਅਸੀਂ ਲੋਕ ਮੁਸ਼ਤੈਦ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਲੋਕ ਪੂਰੀ ਤਰ੍ਹਾਂ ਮਤਲਬ ਸੁਚੇਤ ਨਹੀਂ ਹੁੰਦੇ, ਇਹ ਹਾਦਸੇ ਬੀਤਦੇ ਰਹਿਣਗੇ। ਇਹਨਾਂ ਹਾਦਸਿਆਂ ਨੂੰ ਮਤਲਬ ਜਿਹੜਾ ਘਟਾਉਣਾ ਹੈ ਤਾਂ ਸਾਨੂੰ ਆਪਣੇ ਬੱਚਿਆਂ ਤੇ ਧਿਆਨ ਦੇਣਾ ਚਾਹੀਦਾ ਹੈ। ਸਾਨੂੰ ਆਪਣੀਆਂ ਬੱਚੀਆਂ ਨੂੰ ਆਪਣੀਆਂ ਨਜ਼ਰਾਂ ਦੇ ਸਾਹਮਣੇ ਰੱਖਣਾ ਚਾਹੀਦਾ ਹੈ। ਔਰ ਪੁਲਿਸ ਹੈ, ਉਸ ਨੂੰ ਕੰਪਲੇਂਟ ਕੀਤੀ ਜਾਂਦੀ ਹੈ। ਮੈਂ ਪਹਿਲਾਂ ਸ਼ੁਰੂ 'ਚ ਕਿਹਾ ਹੈ ਕਿ ਮੁਬਾਰਕਬਾਦ ਦੀ ਪਾਤਰ ਹੈ ਪੁਲਿਸ, ਜੋ ਕਿ ਪੂਰੀ ਸ਼ਿੱਦਤ ਦੇ ਨਾਲ ਅਗਵਾ ਹੋਇਆਂ ਬੱਚਿਆਂ ਨੂੰ ਤਲਾਸ਼ ਕਰਕੇ ਮਾਂ-ਬਾਪ ਤੱਕ ਪਹੁੰਚਾਉਂਦੇ ਨੇ। ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਕੇਸ ਨੇ ਜੋ ਪੁਲਿਸ ਨੇ ਸੋਲਵ ਕੀਤੇ ਨੇ। ਤੁਰੰਤ ਬੱਚਿਆਂ ਨੂੰ ਲੱਭ ਕੇ ਔਰ ਉਹਨਾਂ ਲੋਕਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਕੇ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਬਕਾਇਦਾ ਤੌਰ ਤੇ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਬੱਚਿਆਂ ਨੂੰ ਉਹਨਾਂ ਦੇ ਹਵਾਲੇ ਕੀਤਾ ਜਾਂਦਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਆਪਾਂ ਰਿਸ਼ਤੇਦਾਰਾਂ ਦੇ ਵਿੱਚ ਵੀ ਜਾਂਦੇ ਹਾਂ ਔਰ ਖਾਸ ਕਰਕੇ ਜਦੋਂ ਆਪਾਂ ਰਿਸ਼ਤੇਦਾਰਾਂ 'ਚ ਜਾਂਦੇ ਹਾਂ ਤੇ ਆਪਾਂ ਤਾਂ ਰਿਸ਼ਤੇਦਾਰੀ ਦੇ ਵਿੱਚ ਗੱਲਾਂ ਬਾਤਾਂ 'ਚ ਮਸਤ ਹੋ ਜਾਂਦੇ ਹਾਂ, ਮਸਤ ਹੋ ਜਾਂਦੇ, ਸਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਲੇਕਿਨ ਸਾਡੇ ਬੱਚੇ ਕਿੱਥੇ ਨੇ, ਕੀ ਕਰਦੇ ਨੇ, ਕਿੱਥੇ ਖੇਡਦੇ ਨੇ, ਅਸੀਂ ਉਸ ਚੀਜ਼ ਨੂੰ ਭੁੱਲ ਜਾਂਦੇ ਹਾਂ, ਅਸੀਂ ਉਸ ਚੀਜ਼ ਨੂੰ ਭੁੱਲ ਜਾਂਦੇ ਹਾਂ। ਸੋ ਇਸ ਕਰਕੇ ਦੋਸਤੋ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਮੋਬਾਈਲ ਨਾ ਸੁਣੋ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੱਲਾਂ ਬਾਤਾਂ ਨਾ ਕਰੋ, ਗੱਲਾਂ ਬਾਤਾਂ ਕਰੋ, ਪਰ ਜਿਹੜੇ ਬੱਚੇ ਤੁਹਾਡੇ ਨਾਲ ਆਏ ਹੈ ਉਹਨਾਂ ਤੇ ਕਨਸੈਂਟਰੇਟ ਜ਼ਰੂਰ ਕਰੋ। ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਖੇਡਦੇ ਹੋਣੇ ਚਾਹੀਦੇ ਆ, ਤਾਂ ਹੀ ਆਪਾਂ ਇਸ ਕਿਡਨੈਪਿੰਗ ਤੋਂ ਬਚ ਸਕਦੇ ਹਾਂ। ਫਿਰ ਰਿਸ਼ਤੇਦਾਰਾਂ ਦੀ ਜੇ ਮੈਂ ਗੱਲ ਕਰਾਂ ਤੇ ਰਿਸ਼ਤੇਦਾਰਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਨੇ ਜੋ ਆਪਣੇ ਆਪ ਨੂੰ ਮਤਲਬ ਇੱਕ ਦੂਜੇ ਦੇ ਬੜੇ ਕੁਲੀਗ ਸਮਝਦੇ ਨੇ। ਬਹੁਤ ਸਾਰੇ ਅਜਿਹੇ ਕੇਸ ਵੀ ਆਏ ਨੇ ਕਿ ਆਪਣਿਆਂ ਨੇ ਹੀ ਪੈਸੇ ਦੀ ਖਾਤਰ ਬੱਚੀਆਂ ਨੂੰ ਗਾਇਬ ਕਰ ਦਿੱਤਾ, ਆਪਣਿਆਂ ਨੇ ਹੀ। ਤੁਸੀਂ ਦੱਸੋ ਕਿ ਜੇਕਰ ਇਸ ਤਰ੍ਹਾਂ ਹੁੰਦੀ ਰਹੇਗੀ ਤੇ ਆਪਾਂ ਕਿਵੇਂ ਬਚ ਸਕਦੇ ਹਾਂ? ਜਿਨ੍ਹਾਂ ਲੋਕਾਂ ਤੇ ਸਾਨੂੰ ਪੂਰਨ ਭਰੋਸਾ ਹੈ, ਜਦੋਂ ਉਹ ਹੀ ਬੇਈਮਾਨੀ ਰੱਖ ਕੇ ਦਿਲ ਦੇ ਵਿੱਚ ਕੁਛ ਨਾ ਕੁਛ ਇਹੋ ਜਿਹਾ ਗਲਤ ਕਰਨਗੇ ਤੇ ਆਪਾਂ ਕਿਵੇਂ ਫਿਰ ਇਹ ਸਾਰਾ ਕੁਝ ਵੇਖ ਸਕਦੇ ਹਾਂ? ਸਾਡੇ ਦੇਸ਼ ਦੇ ਵਿੱਚ ਰਿਸ਼ਤਿਆਂ ਦੀ ਬੜੀ ਅਹਿਮੀਅਤ ਹੈ। ਸਾਡੇ ਦੇਸ਼ ਦੇ ਵਿੱਚ ਖਾਸ ਕਰਕੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਅੱਜ ਵੀ ਰਿਸ਼ਤਿਆਂ ਨੂੰ ਓਨੀ ਅਹਿਮੀਅਤ ਦਿੱਤੀ ਜਾਂਦੀ ਹੈ ਜਿੰਨੀ ਅਹਿਮੀਅਤ ਇੱਕ ਸਕੇ ਭੈਣ ਭਾਈ ਨੂੰ ਦਿੱਤੀ ਜਾਂਦੀ ਹੈ। ਸੋ ਰਿਸ਼ਤਿਆਂ ਨੂੰ ਬਰਕਰਾਰ ਰੱਖਣ ਵਾਸਤੇ ਸਾਨੂੰ ਆਪਣਾ ਵਿਸ਼ਵਾਸ ਕਾਇਮ ਰੱਖਣਾ ਚਾਹੀਦਾ ਹੈ। ਜੇਕਰ ਸਾਡਾ ਵਿਸ਼ਵਾਸ ਕਾਇਮ ਹੋਵੇਗਾ, ਇੱਕ ਦੂਜੇ ਦੇ ਉੱਪਰ ਆਪਾਂ ਅਥਾਹ ਵਿਸ਼ਵਾਸ ਕਰਾਂਗੇ, ਉਹ ਤਾਂ ਹੀ ਅਥਾਹ ਵਿਸ਼ਵਾਸ ਹੋ ਸਕਦਾ ਹੈ ਜੇਕਰ ਆਪਾਂ ਪੂਰੀ ਤਰ੍ਹਾਂ ਉਸ ਕੰਮ ਦੇ ਪ੍ਰਤੀ ਸੁਚੇਤ ਹੋਵਾਂਗੇ। ਸੋ ਇਸ ਐਪੀਸੋਡ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਦੋਸਤੋ ਕਿ ਆਪਣੇ ਬੱਚਿਆਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਰੱਖੋ, ਠੀਕ ਹੈ, ਉਹਨਾਂ ਦਾ ਘੁੰਮਣ ਫਿਰਨ ਦਾ ਅਧਿਕਾਰ ਹੈ। ਜਦੋਂ ਉਹਨਾਂ ਨੇ ਉਡਾਰ ਹੋਣਾ ਹੈ, ਉਹਨਾਂ ਨੇ ਆਪਣੇ ਆਪ ਹੋ ਜਾਣਾ ਹੈ। ਸੋ ਇਸ ਦਾ ਮਤਲਬ ਇਹ ਨਹੀਂ ਹੈ ਕਿ ਹੁਣ ਤੋਂ ਹੀ ਆਪਾਂ ਉਹਨਾਂ ਨੂੰ ਲਾਪਰਵਾਹ ਕਰ ਦਈਏ ਕਿ ਜਾਓ, ਜੋ ਮਰਜ਼ੀ ਕਰੋ। ਪਲੀਜ਼ ਇਦਾਂ ਦਾ ਨਾ ਕਰੋ। ਜਦੋਂ ਬੱਚੇ ਸਾਡੀਆਂ ਅੱਖਾਂ ਤੋਂ ਦੂਰ ਹੋ ਜਾਂਦੇ ਨੇ, ਸਾਡੀਆਂ ਅੱਖਾਂ ਅੱਗੇ ਤਾਂ ਹਨੇਰਾ ਛਾ ਜਾਂਦਾ ਹੈ। ਔਰ ਦੋਸਤੋ, ਯਾਦ ਕਰਦੇ ਹਾਂ ਉਸ ਵਕਤ ਨੂੰ ਜਦੋਂ ਜਿਸ ਪੇਰੈਂਟਸ ਦੇ ਬੱਚੇ ਉਹਨਾਂ ਤੋਂ ਦੂਰ ਹੋ ਜਾਂਦੇ ਨੇ, ਉਹ ਕਿਸ ਤਰ੍ਹਾਂ ਦਿਨ ਗੁਜ਼ਾਰਦੇ ਨੇ ਤੇ ਕਿਸ ਤਰ੍ਹਾਂ ਰਾਤ ਗੁਜ਼ਾਰਦੇ। ਸੋ ਆਪਣੇ ਬੱਚਿਆਂ ਦੀ ਆਪ ਹੀ ਸਾਨੂੰ ਸੰਭਾਲ ਕਰਨੀ ਪੈਣੀ ਹੈ, ਤਾਂ ਹੀ ਕੁਝ ਬਣ ਸਕੇਗਾ, ਅਦਰਵਾਈਜ਼ ਨਹੀਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।